ਗੁਰੂ ਗ੍ਰੰਥ ਸਾਹਿਬ ਨੂੰ ਪੰਜਾਬ ਦੇ ਵਿੱਚ ਸਾਰੀ ਕਮਿਊਨਿਟੀਆਂ ਮੰਨਦੀਆਂ ਨੇ, ਚਾਹੇ ਮੁਸਲਮਾਨ ਹੈ, ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ। ਕਦੇ ਵੀ ਜਿਹੜਾ ਇਹ ਭਾਈਚਾਰਾ ਜੋ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ, ਉਹ ਭਾਈਚਾਰਾ ਕਦੇ ਵੀ ਇਸ ਬਾਦਲ ਪਰਿਵਾਰ ਨੂੰ ਮਾਫ ਨਹੀਂ ਕਰ ਪਾਊਗਾ। ਗਲਤੀ ਲਈ ਮਾਫ ਕੀਤਾ ਜਾ ਸਕਦਾ, ਸਾਜ਼ਿਸ਼ ਲਈ ਕਦੇ ਮਾਫੀ ਨਹੀਂ ਹੁੰਦੀ ਹੈਗੀ। ਜੋ ਉਹਨਾਂ ਨੇ ਗੁਰੂ ਮਹਾਰਾਜ ਦੀ ਬੇਅਦਬੀ ਕੀਤੀ ਹੈ, ਉਹਦਾ ਹਰਜਾਨਾ ਉਹਨਾਂ ਨੂੰ ਤਾਉਮਰ, ਜਦੋਂ ਤੱਕ ਮੈਂ ਕਹਿੰਦਾ ਪੰਜਾਬੀ ਸਿੱਖ ਭਾਈਚਾਰਾ ਜਿਉਂਦਾ, ਇਹ ਕਦੇ ਵੀ ਇਸ ਪਰਿਵਾਰ ਨੂੰ ਮਾਫੀ ਨਹੀਂ ਮਿਲੂਗੀ।
ਗੁਰੂ ਮਹਾਰਾਜ ਤੋਂ ਮਾਫੀ ਮੰਗਣਾ ਚਾਹੁੰਦਾ ਕਿ ਸਾਡੀ ਸਰਕਾਰ ਦੇ ਦੌਰਾਨ ਜੇ ਕਿਸੇ ਦਾ ਵੀ ਸਰਕਾਰ ਜਾਂ ਸਰਕਾਰ ਤੋਂ ਬਗੈਰ ਵੀ ਕਿਸੇ ਦਾ ਦੁੱਖ ਦੁਖਾਇਆ ਹੋਏ, ਮਾਫੀ ਚਾਹੁੰਦੇ ਹਾਂ। ਜੇ ਕਿਸੇ ਦਾ ਜੇ ਸਾਡੇ ਰਾਜ ਵਿੱਚ ਬੇਅਦਬੀਆਂ ਹੋਈਆਂ,
ਗੁਰੂ ਮਹਾਰਾਜ ਤੋਂ ਮਾਫੀ ਮੰਗਣਾ ਚਾਹੁੰਦਾ ਕਿ ਸਾਡੀ ਸਰਕਾਰ ਦੇ ਦੌਰਾਨ ਜੇ ਕਿਸੇ ਦਾ ਵੀ ਸਰਕਾਰ ਜਾਂ ਸਰਕਾਰ ਤੋਂ ਬਗੈਰ ਵੀ ਕਿਸੇ ਦਾ ਦੁੱਖ ਦੁਖਾਇਆ ਹੋਏ, ਮਾਫੀ ਚਾਹੁੰਦੇ ਹਾਂ। ਜੇ ਕਿਸੇ ਦਾ ਜੇ ਸਾਡੇ ਰਾਜ ਵਿੱਚ ਬੇਅਦਬੀਆਂ ਹੋਈਆਂ।
ਇਹਨੂੰ ਲੱਗਦਾ ਵੀ ਜਿਹੜਾ ਇਹਨੇ ਅੱਜ ਮਾਫੀ ਦਾ ਡਰਾਮਾ ਕੀਤਾ, ਇਹਦੇ ਨਾਲ ਜਿਹੜੇ ਜਿਹੜੇ ਪੰਜਾਬੀਆਂ ਦੇ ਦਿਲਾਂ ਤੇ ਜ਼ਖਮ ਲੱਗੇ ਆ, ਉਹ ਭਰ ਜਾਣਗੇ ਕਿਤੇ। ਇਹਨਾਂ ਦੀ ਸਰਕਾਰ ਸੀ ਉਦੋਂ ਤਾਂ ਇਹਨਾਂ ਕੋਲ ਕੁਝ ਹੋਇਆ ਨਹੀਂ, ਹੁਣ ਅੱਗੇ ਆ ਗਿਆ ਇਲੈਕਸ਼ਨ, ਇਲੈਕਸ਼ਨ 'ਚ ਵੋਟਾਂ ਲੈਣ ਨੂੰ ਇਹਨੇ ਹੁਣ ਮਾਫੀ ਵਾਲਾ ਡਰਾਮਾ ਕੀਤਾ।
ਗੁਰੂ ਮਹਾਰਾਜ ਤੋਂ ਮਾਫੀ ਮੰਗਣਾ ਚਾਹੁੰਦਾ, ਮਾਫੀ ਮੰਗਣਾ ਚਾਹੁੰਦਾ, ਮਾਫੀ ਮੰਗਣਾ ਚਾਹੁੰਦਾ।
ਜੋ ਪੰਜਾਬੀਆਂ ਦੇ ਜ਼ਖਮ ਲੱਗੇ ਨਾ, ਉਹ ਕਦੀ ਨਹੀਂ ਭੁੱਲ ਸਕਦੇ। ਜਿਹੜਾ ਜਿਹੜਾ ਪੰਜਾਬੀਆਂ ਨਾਲ, ਸਿੱਖਾਂ ਨਾਲ, ਖਾਸ ਤੌਰ ਤੇ ਜਿਹੜੇ ਇਹਨਾਂ ਨੇ ਬੇਅਦਬੀਆਂ ਕਰਕੇ ਜਿਹੜੇ ਸਾਨੂੰ ਜ਼ਖਮ ਦਿੱਤੇ ਆ, ਅਸੀਂ ਰਹਿੰਦੀ ਦੁਨੀਆ ਤੱਕ ਇਹ ਨਹੀਂ ਭੁੱਲ ਸਕਦੇ।
ਅੱਜ ਸੁਖਬੀਰ ਬਾਦਲ ਵੱਲੋਂ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜੀ ਮਾਫੀ ਮੰਗੀ ਗਈ, ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਵੇਲੇ ਜਿਹੜੀ ਬੇਅਦਬੀ ਹੋਈ ਸੀਗੀ, ਅਸੀਂ ਦੋਸ਼ੀਆਂ ਨੂੰ ਫੜ ਨਹੀਂ ਸਕੇ, ਇਸ ਕਰਕੇ ਉਹਨਾਂ ਨੇ ਜਿਹੜੀ ਮਾਫੀ ਮੰਗੀ ਹੈ। ਕੀ ਕਹੋਗੇ?
ਦੇਖੋ, ਪਹਿਲੀ ਗੱਲ ਤਾਂ ਜੀ ਪੰਜਾਬ ਦੀ ਜਿਹੜੀ ਜਨਤਾ ਹੈ, ਜਿਹੜੀ ਗੱਲ ਦੀ ਉਹ ਮਾਫੀ ਮੰਗ ਰਹੇ ਨੇ, ਮਾਫ ਗਲਤੀ ਲਈ ਮਾਫ ਕੀਤਾ ਜਾ ਸਕਦਾ, ਸਾਜ਼ਿਸ਼ ਲਈ ਕਦੇ ਮਾਫੀ ਨਹੀਂ ਹੁੰਦੀ ਹੈਗੀ। ਅਸੀਂ ਜੋ ਇਹਨਾਂ ਦੇ ਰਾਜ ਦੇ ਵਿੱਚ ਜੋ ਗੁਰੂ ਮਹਾਰਾਜ ਦੀ ਬੇਅਦਬੀ ਹੋਈ ਹੈ, ਉਹਨੂੰ ਪੰਜਾਬ ਸਿੱਖ ਭਾਈਚਾਰਾ, ਪੰਜਾਬੀ ਭਾਈਚਾਰਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਨੂੰ ਪੰਜਾਬ ਦੇ ਵਿੱਚ ਸਾਰੀ ਕਮਿਊਨਿਟੀਆਂ ਮੰਨਦੀਆਂ ਨੇ, ਚਾਹੇ ਮੁਸਲਮਾਨ ਹੈ, ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ। ਕਦੇ ਵੀ ਜਿਹੜਾ ਇਹ ਭਾਈਚਾਰਾ ਜੋ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ, ਉਹ ਭਾਈਚਾਰਾ ਕਦੇ ਵੀ ਇਸ ਬਾਦਲ ਪਰਿਵਾਰ ਨੂੰ ਮਾਫ ਨਹੀਂ ਕਰ ਪਾਊਗਾ। ਉਹਨਾਂ ਦੀ ਮਾਫੀ ਕਹਿਣ ਨਾਲ ਮਾਫੀ ਨਹੀਂ ਮਿਲਣੀ। ਜੋ ਉਹਨਾਂ ਨੇ ਗਲਤੀ ਕੀਤੀ, ਉਹਨਾਂ ਦਾ ਨਤੀਜਾ ਉਹਨਾਂ ਨੂੰ ਐਤਕੀ ਵਿਧਾਨ ਸਭਾ ਦੀ ਚੋਣਾਂ ਦੇ ਵਿੱਚ ਲੋਕਾਂ ਨੇ ਦਿੱਤਾ ਸੀਗਾ ਕਿ ਉਹ ਇੱਕ ਬਹੁਮਤ ਤੋਂ ਜਾਂ ਦੋ ਜਾਂ ਤਿੰਨ ਸੀਟਾਂ ਤੇ ਰਹਿ ਗਏ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਉਹਨਾਂ ਨੇ ਗੁਰੂ ਮਹਾਰਾਜ ਦੀ ਬੇਅਦਬੀ ਕੀਤੀ ਹੈ, ਉਹਦਾ ਹਰਜਾਨਾ ਉਹਨਾਂ ਨੂੰ ਤਾਉਮਰ, ਜਦੋਂ ਤੱਕ ਮੈਂ ਕਹਿੰਦਾ ਪੰਜਾਬੀ ਸਿੱਖ ਭਾਈਚਾਰਾ ਜਿਉਂਦਾ, ਇਹ ਕਦੇ ਵੀ ਇਸ ਪਰਿਵਾਰ ਨੂੰ ਮਾਫੀ ਨਹੀਂ ਮਿਲੂਗੀ। ਤੇ ਨਾਲੇ ਮਾਫੀ ਮੰਗਣ ਨਾਲ ਇਹਨਾਂ ਦੇ ਜਿਹੜੇ ਗੁਨਾਹ ਨੇ ਉਹ ਮਾਫ ਨਹੀਂ ਹੋਣ ਲੱਗੇ। ਇਹ ਜਦੋਂ ਜਦੋਂ ਵੀ ਮਾਫੀ ਮੰਗਣਗੇ, ਪੰਜਾਬੀਆਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਯਾਦ ਆਊਗੀ ਤੇ ਇਹਨਾਂ ਨੂੰ ਉਹਦਾ ਹਰਜਾਨਾ ਬਾਰ-ਬਾਰ ਭੁਗਤਣਾ ਪੈਣਾ।
ਅ, ਭਾਜੀ, ਅ, ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਬਾਦਲ ਵੱਲੋਂ ਅੱਜ ਅਕਾਲ ਤਖਤ ਸਾਹਿਬ ਤੇ ਜਿਹੜੀ ਮਾਫੀ ਮੰਗੀ ਗਈ ਕਿ ਉਹਨਾਂ ਵੇਲੇ ਉਹਨਾਂ ਦੀ ਸਰਕਾਰ ਵੇਲੇ ਜਿਹੜੀ ਬੇਅਦਬੀ ਹੋਈ ਸੀ, ਉਹਨਾਂ ਦੇ ਦੋਸ਼ੀ ਨੂੰ ਫੜ ਨਹੀਂ ਸਕੇ, ਇਸ ਕਰਕੇ ਉਹਨਾਂ ਨੇ ਅੱਜ ਮਾਫੀ ਮੰਗੀ ਹੈ। ਅ, ਕੀ ਕਹੋਗੇ ਤੁਸੀਂ?
ਬਾਈ, ਸਿਆਣੇ ਕਹਿੰਦੇ ਆ ਵੀ ਨੌ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਇਹ ਸੁਖਬੀਰ ਬਾਦਲ ਨੇ ਕੰਮ ਕੀਤਾ ਉਹ। ਇਹਨੂੰ ਇਹਨੂੰ ਲੱਗਦਾ ਵੀ ਜਿਹੜਾ ਇਹਨੇ ਅੱਜ ਮਾਫੀ ਦਾ ਡਰਾਮਾ ਕੀਤਾ ਹੈ, ਇਹਦੇ ਨਾਲ ਜਿਹੜੇ ਜਿਹੜੇ ਪੰਜਾਬੀਆਂ ਦੇ ਦਿਲਾਂ ਤੇ ਜ਼ਖਮ ਲੱਗੇ ਆ, ਉਹ ਭਰ ਜਾਣਗੇ ਕਿਤੇ। ਇਹ ਸੁਖਬੀਰ ਬਾਦਲ ਦੇ ਨੂੰ ਪਤਾ ਸੀਗਾ ਇਹਨਾਂ ਦੀ ਸਰਕਾਰ 'ਚ ਸਾਰਾ ਕੰਮ ਹੋਇਆ। ਇਹਨਾਂ ਦੀ ਸਰਕਾਰ ਸੀ ਉਦੋਂ ਤਾਂ ਇਹਨਾਂ ਕੋਲ ਕੁਝ ਹੋਇਆ ਨਹੀਂ। ਹੁਣ ਅੱਗੇ ਆ ਗਿਆ ਇਲੈਕਸ਼ਨ, ਇਲੈਕਸ਼ਨ 'ਚ ਵੋਟਾਂ ਲੈਣ ਨੂੰ ਇਹਨੇ ਹੁਣ ਮਾਫੀ ਵਾਲਾ ਡਰਾਮਾ ਕੀਤਾ। ਜਿੰਨੇ ਮਰਜ਼ੀ ਡਰਾਮੇ ਕਰ ਲਏ ਸੁਖਬੀਰ ਬਾਦਲ। ਔਰ ਇਹ ਜਿਹੜੀ ਇਹਨਾਂ ਦੇ ਲਾਹਨਤ ਹੈ ਨਾ, ਜਿਹੜੀ ਪੰਜਾਬੀਆਂ ਨੇ ਇਹਨਾਂ ਨੂੰ ਲਾਹਨਤ ਪਾਈ ਹੈ, ਪਹਿਲਾਂ ਤਾਂ ਇਹਨਾਂ ਨੂੰ ਇਹ ਭਜਾਇਆ ਇਹਨਾਂ ਨੂੰ ਹਰਾ ਕੇ, ਹੁਣ ਦੂਜੀ ਲਾਹਨਤ ਇਹਨਾਂ ਨੂੰ ਇਹ ਹੈ ਵੀ ਇਹ ਜੋ ਮਰਜ਼ੀ ਡਰਾਮੇ ਕਰ ਲਵੇ, ਜੋ ਮਰਜ਼ੀ ਕਰ ਲਏ, ਜੋ ਪੰਜਾਬੀਆਂ ਦੇ ਜ਼ਖਮ ਲੱਗੇ ਨਾ, ਉਹ ਕਦੀ ਨਹੀਂ ਭੁੱਲ ਸਕਦੇ। ਜਿਹੜਾ ਜਿਹੜਾ ਪੰ- ਪੰਜਾਬੀਆਂ ਨਾਲ, ਸਿੱਖਾਂ ਨਾਲ, ਖਾਸ ਤੌਰ ਤੇ ਜਿਹੜੇ ਇਹਨਾਂ ਨੇ ਬੇਅਦਬੀਆਂ ਕਰਕੇ ਜਿਹੜੇ ਸਾਨੂੰ ਜ਼ਖਮ ਦਿੱਤੇ ਆ, ਅਸੀਂ ਰਹਿੰਦੀ ਦੁਨੀਆ ਤੱਕ ਇਹ ਨਹੀਂ ਭੁੱਲ ਸਕਦੇ। ਦੂਜੀ ਗੱਲ ਬਾਈ ਜੀ ਇਹ ਹੈ ਵੀ ਇਹ ਕਹਿੰਦਾ ਵੀ ਸਾਡੀ ਸਰਕਾਰ 'ਚ ਹੋਏ ਸੀਗੇ, ਮੈਂ ਅੱਜ ਸੁਣ ਰਿਹਾ ਸੀ, ਕਹਿੰਦਾ ਵੀ ਸਾਡੀ ਸਰਕਾਰ 'ਚ ਹੋਇਆ ਸੀ, ਸਾਡੇ ਕੋਲ ਦੋਸ਼ੀਆਂ ਨੂੰ ਸਜ਼ਾ ਨਹੀਂ ਦਵਾਈ ਗਈ, ਇਹਨਾਂ ਨੇ ਸਿੱਟ ਵੀ ਬਣਾਈ, ਸਾਰਾ ਕੁਝ ਕਰ ਲਿਆ। ਬਾਈ ਜੀ, ਦੋਸ਼ੀਆਂ ਨੂੰ ਸਜ਼ਾ ਦਿਵਾਉਣ ਨੂੰ ਜਾਂ ਸਿੱਖਾਂ ਨੂੰ ਇਨਸਾਫ ਦਿਵਾਉਣ ਨੂੰ ਤੁਹਾਡੀ ਨੀਅਤ ਚਾਹੀਦੀ ਹੈ। ਇਹਨਾਂ ਦੀ ਨੀਅਤ ਤਾਂ ਹੈ ਹੀ ਨਹੀਂ ਸੀ, ਇਹ ਸਿਰਫ ਡਰਾਮੇ ਕਰਦੇ ਰਹੇ, ਅਸੀਂ ਸਿੱਟ ਬਣਾਤੀ, ਅਸੀਂ ਉਹ ਕਰਤਾ, ਅਸੀਂ ਆਹ ਕਰਤਾ। ਜੇ ਜੇ ਨੀਅਤ ਹੋਵੇ ਨਾ ਜੀ, ਦੋਸ਼ੀਆਂ ਨੂੰ ਇੱਕ ਦਿਨ 'ਚ ਸਜ਼ਾ ਮਿਲ ਸਕਦੀ ਸੀ। ਹੁਣ ਅੱਜ ਮਾਫੀ ਮੰਗਣ ਦਾ ਕੋਈ ਫਾਇਦਾ ਨਹੀਂ ਹੈਗਾ। ਜਿੰਨੀ ਵਾਰੀ ਇਹ ਮਾਫੀ ਮੰਗੇਗਾ ਨਾ, ਸਾਡੇ ਦਿਲ ਤੇ ਉਨੀ ਵਾਰੀ ਜ਼ਖਮ ਸਾਡੇ ਕੁਰੇਦੇ ਜਾਣਗੇ। ਸੁਖਬੀਰ ਬਾਦਲ ਇਹ ਡਰਾਮੇ ਕਰਨੇ ਬੰਦ ਕਰ ਦੇਵੇ। ਸਾਡੇ ਜ਼ਖਮਾਂ ਤੇ ਇਹ ਲੂਣ ਛਿੜਕ ਰਿਹਾ ਇਹ ਡਰਾਮੇ ਕਰਕੇ ਦੁਬਾਰਾ।